ਇਲੈਕਸ਼ਨ 'ਚ ਵੀ ਜਗ੍ਹਾ ਜਗ੍ਹਾ ਘੁੰਮਦੇ ਨਜ਼ਰ ਆਉਂਦੇ ਹੋ, ਤੁਹਾਡੀ ਸਿਹਤ ਦਾ ਕੀ ਰਾਜ਼ ਹੈ?
ਹਾਂ, ਠੀਕ ਹੈ ਤੁਹਾਡੀ ਇਹੋ ਜਿਹੀ ਮੇਰੀ ਬਾਹਾਂ ਵੀ ਇਹੋ ਜਿਹੀ ਹੈਗੀ ਹੈ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੰਗਲ ਸੂਤਰ ਦਾ ਜ਼ਿਕਰ ਲਿਆਉਂਦੇ ਨੇ ਵਿੱਚ, ਜਾਂ ਘੱਟ ਗਿਣਤੀ ਮੁਸਲਿਮ ਕਮਿਊਨਿਟੀ ਦੀ ਜਿਹੜੀ ਗੱਲ ਕਰ ਰਹੇ ਨੇ, ਅਜਿਹੇ ਭਾਸ਼ਣ ਤੁਹਾਡੇ ਤੱਕ ਪਹੁੰਚਦੇ ਨੇ ਜੀ? ਨੋਟਿਸ ਲੈਂਦੇ ਹੋ ਤੁਸੀਂ?
ਹਾਂ, ਬਿਲਕੁਲ ਲੈਂਦੇ ਆ। ਕਹਿੰਦੇ ਮੁਸਲਮਾਨ ਬੱਚੇ ਬਹੁਤ ਪੈਦਾ ਕਰਦੇ ਆ। ਹੁਣ ਕੋਈ ਹਟਾਉਂਦਾ ਮੋਦੀ ਸਾਹਿਬ ਨੂੰ ਬੱਚੇ ਪੈਦਾ ਕਰਨ ਨੂੰ? ਉਹ ਸ਼ਾਦੀਸ਼ੁਦਾ ਹੈਗੇ ਆ, ਉਹ ਜ਼ਬਰ ਕਰ ਰਹੇ ਆਪਣੇ ਘਰ ਵਾਲਿਆਂ ਨਾਲ, ਉਹਨਾਂ ਨੂੰ ਵਸਾਉਂਦੇ ਨਹੀਂ। ਤੇ ਜਿਹੜਾ ਵਿਮਨਸ ਕਮਿਸ਼ਨ ਹੈ, ਉਹ ਕਿਉਂ ਨਹੀਂ ਨੋਟਿਸ ਲੈਂਦਾ ਕਿ ਪ੍ਰਾਈਮ ਮਿਨਿਸਟਰ ਨੇ ਜ਼ਬਰ ਕੀਤਾ ਹੋਇਆ ਆਪਣੇ ਘਰ ਵਾਲਿਆਂ ਦੇ ਉੱਤੇ? ਜੇ ਮੁਸਲਮਾਨ ਪੈਦਾ ਕਰ ਸਕਦੇ ਆ, ਮੋਦੀ ਸਾਹਿਬ ਵੀ ਜਰਾ ਇੱਧਰਲੇ ਪਾਸੇ ਤਵੱਜੋ ਦਿਓ। ਜੇ ਤੁਹਾਨੂੰ ਕੋਈ ਤਜਰਬਾ ਹੈਗਾ ਬੱਚੇ ਪੈਦਾ ਕਰਨ ਦਾ, ਉਹਨਾਂ ਨੂੰ ਤੁਸੀਂ ਵੀ ਥੋੜਾ ਬਹੁਤਾ ਦਿਓ, ਫਿਰ ਮੁਸਲਮਾਨਾਂ ਦੇ ਬੱਚਿਆਂ ਦਾ ਮੁਕਾਬਲਾ ਹੋ ਜਾਊਗਾ। ਇੱਧਰ ਮੋਦੀ ਸਾਹਿਬ ਬੱਚੇ ਪੈਦਾ ਕਰ ਰਹੇ ਹੋਣਗੇ, ਦੂਜੇ ਪਾਸੇ ਜਿਹੜਾ ਮੋਦੀ ਸਾਹਿਬ ਨੂੰ ਮਾੜਾ ਲੱਗਦਾ ਉੱਧਰ ਮੁਸਲਮਾਨ ਪੈਦਾ ਕਰੀ ਜਾਣਗੇ। ਉਹਨਾਂ ਦੀ ਸਿਆਸਤ ਮੁਤੱਸਬੀ ਹੈਗੀ ਹੈ, ਹਿੰਦੂਤਵਾ ਦੀ ਸਿਆਸਤ ਹੈ, ਉਹ ਦੇਸ਼ ਦੀ ਨਹੀਂ। ਉਹ ਘੱਟ ਗਿਣਤੀਆਂ ਦੇ ਖਿਲਾਫ ਹੈਗੇ ਹੈ, ਉਹਨਾਂ ਨੂੰ ਮਰਵਾ ਰਹੇ ਹੈ, ਆਦਿਵਾਸੀਆਂ ਨੂੰ ਮਰਵਾ ਰਹੇ ਹੈ, ਫਿਰ ਰੰਗਰੇਟੇ ਸਿੱਖਾਂ ਨੂੰ ਮਰਵਾ ਰਹੇ ਹੈ, ਗਰੀਬਾਂ ਦੇ ਰਾਸ਼ਨ ਕਾਰਡ ਜਿਹੜੇ ਕਣਕ ਦੇ ਆ ਉਹ ਕੈਂਸਲ ਕਰ ਦਿੱਤੇ ਹੈਗੇ ਹੈ। ਫੌਜ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਕਿਵੇਂ ਰਾਜ ਕਰਨਾ ਹੈ। ਇੱਕ ਸਿਪਾਹੀ ਦੀ ਨੌਕਰੀ ਕਰਤੀ ਹੈ ਸਿਰਫ ਚਾਰ ਸਾਲ ਦੇ ਲਈ, ਜਿਹਦੇ ਵਿੱਚ ਲੜਾਈ ਦੇ ਦਾਅ ਪੇਚ ਤੇ ਅੱਜ ਦੀ ਟੈਕਨੋਲੋਜੀ ਉਹ ਸਿਪਾਹੀ ਸਿੱਖ ਹੀ ਨਹੀਂ ਸਕਦਾ। ਗੋਲੀ ਮਰਵਾਉਣ ਦੇ ਲਈ ਇਹ ਸਰਕਾਰ ਤਿਆਰ ਹੈ ਉਹ ਨੌਜਵਾਨਾਂ ਨੂੰ।
ਸੁਖਪਾਲ ਸਿੰਘ ਖਹਿਰਾ ਦੇ ਨਾਲ ਵੀ ਪੰਥਕ ਵੋਟ ਜੁੜੇਗੀ, ਉਹ ਵੀ ਪੰਥਕ ਜਿਹੜੀ ਗੱਲ ਕਰਦੇ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੀਤ ਹੇਰ ਨੇ ਜੀ।
ਬਹੁਤ ਸੋਹਣੀ ਗੱਲ ਹੈ ਜੀ, ਜੀ ਆਇਆਂ ਨੂੰ। ਤੁਸੀਂ ਵੀ ਜੇ ਆ ਜਾਓਗੇ, ਅਜੇ ਟਾਈਮ ਹੈਗਾ, ਕਾਗਜ਼ ਭਰ ਦਿਓ ਮੇਰੇ ਖਿਲਾਫ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਅੱਜ ਆਪਣੀਆਂ ਤਿੰਨ ਹੋਰ ਲੋਕ ਸਭਾ ਸੀਟਾਂ ਨੂੰ ਲੈ ਕੇ ਜਿਹੜੀ ਰਣਨੀਤੀ ਹੈ ਉਹ ਐਲਾਨੀ ਹੈ, ਜਿੱਥੇ ਦੋ ਉਮੀਦਵਾਰਾਂ ਦਾ ਸਮਰਥਨ ਕੀਤਾ ਗਿਆ, ਇੱਕ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਵੀ ਗਿਆ। ਦੋ ਉਮੀਦਵਾਰਾਂ ਦਾ ਜਿਨ੍ਹਾਂ ਦਾ ਸਮਰਥਨ ਕੀਤਾ ਗਿਆ, ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਵੀ ਨੇ, ਜਿਹੜੇ ਇਸ ਵਕਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਜਿਨ੍ਹਾਂ ਤੇ ਐਨ ਐਸ ਏ ਹੈ ਜਿਹੜਾ ਉਹ ਲੱਗਿਆ ਹੋਇਆ। ਅਗਲੀ ਗੱਲਬਾਤ ਕਰਾਂਗੇ, ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਇਸ ਮੁਲਾਕਾਤ ਦੇ ਵਿੱਚ ਮੌਜੂਦ ਰਹਿਣਗੇ। ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਕੰਪੇਨ ਕਿਸ ਤਰ੍ਹਾਂ ਚੱਲ ਰਹੀ ਹੈ ਜੀ? ਬੜੇ ਐਕਟਿਵ ਨਜ਼ਰ ਆਉਂਦੇ ਹੋ। ਜਿਮਨੀ ਚੋਣ ਦੇ ਵਿੱਚ ਤੁਸੀਂ ਜਿੱਤ ਹਾਸਲ ਕੀਤੀ ਸੀ, ਇਸ ਵਾਰ ਕਿਵੇਂ ਚੱਲ ਰਹੀ ਹੈ ਤੁਹਾਡੀ ਆਪਣੀ ਕੰਪੇਨ ਜੀ?
ਬਹੁਤ ਤੇਜ਼ ਚੱਲ ਰਹੀ ਹੈ ਜੀ, ਹਵਾ ਵਰਗਣ ਚੱਲ ਰਹੀ ਹੈ। ਸਾਰੇ ਕੰਮ ਕਰੀਦੇ ਆ, ਗਰੀਬਾਂ ਦੇ ਕਰੀਦੇ ਆ, ਕਿਸਾਨਾਂ ਦੇ ਕਰੀਦੇ ਆ। ਸਿੱਖ ਕੌਮ ਜਿਸ ਨੂੰ ਆਰਡਰ ਹੋ ਗਏ ਹੈ ਮੋਦੀ ਸਰਕਾਰ ਦੇ ਕਿ ਇਹਨਾਂ ਨੂੰ ਬਾਹਰ ਦੇ ਮੁਲਕਾਂ 'ਚ ਵੀ ਜਿਹੜਾ ਆਜ਼ਾਦੀ ਦੀ ਗੱਲ ਕਰੂਗਾ ਗੋਲੀ ਮਾਰੋ, ਤੇ ਜਿਹੜਾ ਵੀ ਇਹਨਾਂ ਦੇ ਸਫੀਰ ਖਾਨਿਆਂ ਦੇ ਅੱਗੇ ਮੁਜ਼ਾਹਰੇ ਕਰਨਗੇ, ਉਹਨਾਂ ਨੂੰ ਐਨ ਆਈ ਏ ਫੜ ਲਿਆ ਕਰੂਗੀ ਹਵਾਈ ਜਹਾਜ਼ ਤੋਂ ਜਦੋਂ ਉਤਰਨਗੇ। ਸੋ ਮੇਰਾ ਮਤਲਬ ਹੈ ਸਾਡੀ ਕੌਮ ਦੇ ਉੱਤੇ ਬਹੁਤ ਭਾਰੀ ਜ਼ਬਰ ਹੋ ਰਿਹਾ, ਜਿਹੜਾ ਹੁਣੇ ਮੈਂ ਤੁਹਾਨੂੰ ਸਾਰੇ ਪਰਚੇ ਦਿੱਤੇ ਹੈ ਕਿ ਇਹਨਾਂ ਦੇ ਉੱਤੇ ਮੁਕੱਦਮੇ ਫੌਜਦਾਰੀ ਦੇ ਹੋਣੇ ਚਾਹੀਦੇ ਹੈ। ਮੋਦੀ ਸਾਹਿਬ ਦੇ ਉੱਤੇ, ਜੈ ਸ਼ੰਕਰ ਜੀ ਦੇ ਉੱਤੇ, ਸ਼ਾਹ ਜੀ ਦੇ ਉੱਤੇ ਤੇ ਡੋਇਲ ਸਾਹਿਬ ਨੇ ਜਿਹੜਾ ਕਿ ਇਹਨਾਂ ਨੇ ਪਾਲਿਸੀ ਬਣਾਈ ਹੈ ਕਿ ਬਾਹਰ ਜਾਂ ਅੰਦਰ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਉਹਨੂੰ ਉਹਨਾਂ ਦੀਆਂ ਏਜੰਸੀਆਂ ਗੋਲੀ ਨਾਲ ਮਾਰ ਦੇਣਗੀਆਂ।
ਮਾਨ ਸਾਹਿਬ, ਦੇਸ਼ ਦੀ ਸਿਆਸਤ ਵੀ ਹੈ, ਲੋਕ ਸਭਾ ਦੇ ਵਿੱਚ ਭਾਜਪਾ ਨੇ ਨਾਅਰਾ ਦਿੱਤਾ ਕਿ ਚਾਰ ਸੌ ਪਾਰ, ਅਸੀਂ ਇੱਕ ਵਾਰ ਫਿਰ ਤੋਂ ਸਰਕਾਰ ਬਣਾ ਰਹੇ ਹਾਂ। ਤੁਹਾਡੇ ਉਸੇ ਸਰਕਾਰ ਨੂੰ ਲੈ ਕੇ ਕਈ ਤਰ੍ਹਾਂ ਦੇ ਤੁਸੀਂ ਸਵਾਲ ਆ ਜਿਹੜੇ ਖੜੇ ਕਰ ਰਹੇ ਹੋ। ਉਸ ਸਰਕਾਰ ਦੀ ਜਾਂ ਜਿਹੜੀ ਜਿਸ ਤਰ੍ਹਾਂ ਦੀ ਕੰਪੇਨ ਚੱਲ ਰਹੀ ਹੈ, ਉਸ ਸਿਆਸਤ ਨੂੰ, ਦੇਸ਼ ਦੀ ਸਿਆਸਤ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਉਹਨਾਂ ਦੀ ਸਿਆਸਤ ਮੁਤੱਸਬੀ ਹੈਗੀ ਹੈ, ਹਿੰਦੂਤਵਾ ਦੀ ਸਿਆਸਤ ਹੈ, ਉਹ ਦੇਸ਼ ਦੀ ਨਹੀਂ। ਉਹ ਘੱਟ ਗਿਣਤੀਆਂ ਦੇ ਖਿਲਾਫ ਹੈਗੇ ਹੈ, ਉਹਨਾਂ ਨੂੰ ਮਰਵਾ ਰਹੇ ਹੈ, ਆਦਿਵਾਸੀਆਂ ਨੂੰ ਮਰਵਾ ਰਹੇ ਹੈ, ਫਿਰ ਰੰਗਰੇਟੇ ਸਿੱਖਾਂ ਨੂੰ ਮਰਵਾ ਰਹੇ ਹੈ, ਗਰੀਬਾਂ ਦੇ ਰਾਸ਼ਨ ਕਾਰਡ ਜਿਹੜੇ ਕਣਕ ਦੇ ਆ ਉਹ ਕੈਂਸਲ ਕਰ ਦਿੱਤੇ ਹੈਗੇ ਹੈ। ਫੌਜ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਕਿਵੇਂ ਰਾਜ ਕਰਨਾ ਹੈ। ਇੱਕ ਸਿਪਾਹੀ ਦੀ ਨੌਕਰੀ ਕਰਤੀ ਹੈ ਸਿਰਫ ਚਾਰ ਸਾਲ ਦੇ ਲਈ, ਜਿਹਦੇ ਵਿੱਚ ਲੜਾਈ ਦੇ ਦਾਅ ਪੇਚ ਤੇ ਅੱਜ ਦੀ ਟੈਕਨੋਲੋਜੀ ਉਹ ਸਿਪਾਹੀ ਸਿੱਖ ਹੀ ਨਹੀਂ ਸਕਦਾ, ਤੇ ਉਹ ਤਾਂ ਸਿਰਫ ਦੁਸ਼ਮਣ ਦੇ ਅੱਗੇ ਇੱਕ ਗੋਲੀ ਮਰਵਾਉਣ ਦੇ ਲਈ ਇਹ ਸਰਕਾਰ ਤਿਆਰ ਹੈ ਉਹ ਨੌਜਵਾਨਾਂ ਨੂੰ।
ਮਾਨ ਸਾਹਿਬ, ਭਾਸ਼ਣ ਵੀ ਤੁਸੀਂ ਸੁਣਦੇ ਹੋਵੋਗੇ, ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰਾਂ ਦਾ ਇੱਕ ਭਾਸ਼ਣ ਵਾਇਰਲ ਹੁੰਦਾ, ਜਿਹਨੂੰ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਘੱਟ ਗਿਣਤੀ ਦੇ ਖਿਲਾਫ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੰਗਲ ਸੂਤਰ ਦਾ ਜ਼ਿਕਰ ਲਿਆਉਂਦੇ ਨੇ ਵਿੱਚ, ਜਾਂ ਘੱਟ ਗਿਣਤੀ ਮੁਸਲਿਮ ਕਮਿਊਨਿਟੀ ਦੀ ਜਿਹੜੀ ਗੱਲ ਕਰ ਰਹੇ ਨੇ। ਅਜਿਹੇ ਭਾਸ਼ਣ ਤੁਹਾਡੇ ਤੱਕ ਪਹੁੰਚਦੇ ਨੇ ਜੀ, ਨੋਟਿਸ ਲੈਂਦੇ ਹੋ ਤੁਸੀਂ?
ਹਾਂ, ਬਿਲਕੁਲ ਲੈਂਦੇ ਹਾਂ। ਕਹਿੰਦੇ ਮੁਸਲਮਾਨ ਬੱਚੇ ਬਹੁਤ ਬਹੁਤ ਪੈਦਾ ਕਰਦੇ ਆ। ਹੁਣ ਕੋਈ ਹਟਾਉਂਦਾ ਮੋਦੀ ਸਾਹਿਬ ਨੂੰ ਬੱਚੇ ਪੈਦਾ ਕਰਨ ਨੂੰ? ਉਹ ਸ਼ਾਦੀਸ਼ੁਦਾ ਹੈਗੇ ਹੈ, ਉਹ ਜ਼ਬਰ ਕਰ ਰਹੇ ਆਪਣੇ ਘਰ ਵਾਲਿਆਂ ਨਾਲ, ਉਹਨਾਂ ਨੂੰ ਵਸਾਉਂਦੇ ਨਹੀਂ। ਤੇ ਜਿਹੜਾ ਵਿਮਨਸ ਕਮਿਸ਼ਨ ਹੈ ਉਹ ਕਿਉਂ ਨਹੀਂ ਨੋਟਿਸ ਲੈਂਦਾ ਕਿ ਪ੍ਰਾਈਮ ਮਿਨਿਸਟਰ ਨੇ ਜ਼ਬਰ ਕੀਤਾ ਹੋਇਆ ਆਪਣੇ ਘਰ ਵਾਲਿਆਂ ਦੇ ਉੱਤੇ? ਜੇ ਮੁਸਲਮਾਨ ਪੈਦਾ ਕਰ ਸਕਦੇ ਆ ਮੋਦੀ ਸਾਹਿਬ ਵੀ, ਉਹ ਵੀ ਪੈਦਾ ਕਰ ਸਕਦੇ ਬੱਚੇ। ਉਹਨਾਂ ਨੂੰ ਕਹੋ ਜਰਾ ਇੱਧਰਲੇ ਪਾਸੇ ਤਵੱਜੋ ਦਿਓ, ਜੇ ਤੁਹਾਨੂੰ ਕੋਈ ਤਜਰਬਾ ਹੈਗਾ ਬੱਚੇ ਪੈਦਾ ਕਰਨ ਦਾ, ਉਹਨਾਂ ਨੂੰ ਤੁਸੀਂ ਵੀ ਥੋੜ੍ਹਾ ਬਹੁਤਾ ਦਿਓ।
ਪਰ ਗੱਲ ਤਾਂ ਇਹ ਹੈ ਕਿ ਜੀ ਨਫ਼ਰਤ ਦੀ ਗੱਲ ਹੈ ਕਿ ਜਿਹੜਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਆਪੋਜੀਸ਼ਨਾਂ ਨੇ ਵੀ ਕਈ ਤਰ੍ਹਾਂ ਦੇ ਸਵਾਲ ਚੱਕੇ, ਜ਼ਿਆਦਾ ਬੱਚਾ ਪੈਦਾ ਕਰਨ ਵਾਲੇ, ਇਹ ਚੀਜ਼ਾਂ ਇਲੈਕਸ਼ਨ ਦੇ ਵਿੱਚ ਆਉਣੀਆਂ ਚਾਹੀਦੀਆਂ। ਤੁਹਾਨੂੰ ਲੱਗਦਾ ਇਹ ਏਜੰਡਿਆਂ ਤੇ ਇਹ ਚੀਜ਼ਾਂ ਪਾਰਟੀ, ਕਿਸੇ ਵੀ ਪਾਰਟੀ?
ਮੈਂ ਨਾ, ਮੇਰਾ ਮਤਲਬ ਕਮੀਨੀ ਗੱਲ ਹੈ, ਮੁਸਲਮਾਨਾਂ ਦੇ ਉੱਤੇ ਆਉਂਦੀ ਹੈ। ਜਦੋਂ ਮੋਦੀ ਸਾਹਿਬ ਆਪ ਪੈਦਾ ਕਰ ਰਹੇ ਸਕਦੇ ਹੈ, ਉਹ ਕਿਉਂ ਨਹੀਂ ਪੈਦਾ ਕਰਦੇ?
ਹੂੰ।
ਹਾਂ, ਫਿਰ ਮੁਸਲਮਾਨਾਂ ਦੇ ਬੱਚਿਆਂ ਦਾ ਮੁਕਾਬਲਾ ਹੋ ਜਾਊਗਾ। ਇੱਧਰ ਮੋਦੀ ਸਾਹਿਬ ਬੱਚੇ ਪੈਦਾ ਕਰ ਰਹੇ ਹੋਣਗੇ, ਦੂਜੇ ਪਾਸੇ ਜਿਹੜਾ ਮੋਦੀ ਸਾਹਿਬ ਨੂੰ ਮਾੜਾ ਲੱਗਦਾ ਉੱਧਰ ਮੁਸਲਮਾਨ ਪੈਦਾ ਕਰੀ ਜਾਣਗੇ, ਹੈ ਨਾ? ਕੰਪੀਟੀਸ਼ਨ ਤਾਂ ਹੋਣੀ ਚਾਹੀਦੀ ਹੈ ਮੋਦੀ ਸਾਹਿਬ ਦੀ।
ਹੂੰ। ਅਗਰ ਉਹਨਾਂ ਨੂੰ ਇਹੀ ਲੱਗਦਾ, ਤੁਸੀਂ ਕਹਿੰਦੇ ਹੋ ਜੇ ਉਹਨਾਂ ਨੂੰ ਇਸ ਤਰ੍ਹਾਂ ਦੇ ਕੰਪੀਟੀਸ਼ਨ ਕਰਨੀ ਜੀ, ਜ਼ਿੰਮੇਵਾਰੀ ਤਾਂ ਵੱਡੀ ਹੈ ਨਾ ਜੀ ਉਹਨਾਂ ਦੀ ਇਸ ਤਰ੍ਹਾਂ ਦੀ।
ਕੀ ਨਾ ਫਿਰ ਮੇਰਾ ਮਤਲਬ ਕੰਪੀਟੀਸ਼ਨ ਚਾਹਣ, ਜੇ ਮੁਸਲਮਾਨ ਪੈਦਾ ਕਰ ਰਹੇ ਆ, ਉਹਨਾਂ ਨੂੰ ਇਹ ਮਾੜੇ ਲੱਗਦੇ ਆ ਤੇ ਆਪ ਵੀ ਪੈਦਾ ਕਰ ਸਕਦੇ ਆ, ਕਿਉਂ ਨਹੀਂ ਪੈਦਾ ਕਰਦੇ?
ਤੇ ਘੱਟ ਗਿਣਤੀਆਂ ਦਾ ਭਵਿੱਖ ਹੈ ਜੀ ਇਸ ਚੋਣ ਦੇ ਵਿੱਚ, ਕੁਝ ਏਜੰਡੇ ਤੇ ਹੈਗੀਆਂ ਕਿ ਘੱਟ ਗਿਣਤੀਆਂ?
ਨਹੀਂ, ਕਿਸੇ ਨੇ ਵੀ ਕਿਸੇ ਨੇ ਵੀ ਘੱਟ ਗਿਣਤੀ ਦੀ ਗੱਲ ਨਹੀਂ ਕੀਤੀ। ਹੁਣ ਛੱਤੀਸਗੜ੍ਹ ਦੇ ਵਿੱਚ ਉਨੱਤੀ ਆਦਿਵਾਸੀ ਮਾਰਤੇ ਆ, ਉਦੋਂ ਪਹਿਲਾਂ ਗਿਆਰਾਂ ਮਾਰਤੇ ਸੀਗੇ, ਉਹਨਾਂ ਚੋਂ ਇੱਕ ਬੀਬੀ ਸੀਗੀ। ਅਸੀਂ ਕਿਹਾ ਕਿ ਜਿਹੜੇ ਪ੍ਰੈਜ਼ੀਡੈਂਟ ਇੰਡੀਆ ਦਾ ਹੈ ਉਹ ਆਦਿਵਾਸੀ ਹੈ, ਉਹ ਤਾਂ ਨੋਟਿਸ ਲੈਣ ਕਿ ਇਹ ਆਦਿਵਾਸੀਆਂ ਨੂੰ ਕਿਉਂ ਮਾਰਿਆ ਜਾ ਰਿਹਾ ਹੈਗਾ, ਮੁਸਲਮਾਨਾਂ ਨੂੰ ਮਾਰਿਆ ਜਾ ਰਿਹਾ, ਸਿੱਖਾਂ ਨੂੰ ਮਾਰਿਆ ਜਾ ਰਿਹਾ। ਕੋਈ ਵੀ ਕਿਸੇ ਕਿਸਮ ਦਾ ਇਤਬਾਰ ਹਿੰਦੂਤਵਾ ਦੀ ਸਰਕਾਰ ਦੇ ਵਿੱਚ ਬਾਹਰ ਦੇ ਮੁਲਕਾਂ 'ਚ ਤੇ ਇੱਥੇ ਘੱਟ ਗਿਣਤੀਆਂ ਦੇ ਵਿੱਚ ਰਿਹਾ ਨਹੀਂ ਹੈ ਹੁਣ।
ਇੱਕ ਮਾਨ ਸਾਹਿਬ, ਤੁਸੀਂ ਤੁਹਾਡੀ ਸ਼ੀਟ ਦੀ ਗੱਲ ਕਰੀ ਜਾਵੇ ਤਾਂ ਜਿਮਨੀ ਚੋਣ ਦੇ ਵਿੱਚ ਵੱਡੀ ਜਿੱਤ ਤੁਹਾਨੂੰ ਸੰਗਰੂਰ ਦੇ ਲੋਕਾਂ ਨੇ ਦਿੱਤੀ। ਇਸ ਵਾਰ ਤੁਹਾਡੇ ਸਾਹਮਣੇ ਕਾਂਗਰਸ ਨੇ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਉਤਾਰ ਦਿੱਤਾ। ਉਹ ਕਹਿੰਦੇ ਜੀ ਸੁਖਪਾਲ ਸਿੰਘ ਖਹਿਰਾ ਦੇ ਨਾਲ ਵੀ ਪੰਥਕ ਵੋਟ ਜੁੜੇਗੀ, ਉਹ ਵੀ ਪੰਥਕ ਜਿਹੜੀ ਗੱਲ ਕਰਦੇ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੀਤ ਹੇਰ ਨੇ ਜੀ।
ਬਹੁਤ ਸੋਹਣੀ ਗੱਲ ਹੈ ਜੀ, ਜੀ ਆਇਆਂ ਨੂੰ। ਤੁਸੀਂ ਵੀ ਜੇ ਆ ਜਾਓਗੇ, ਅਜੇ ਟਾਈਮ ਹੈਗਾ, ਕਾਗਜ਼ ਭਰ ਦਿਓ ਮੇਰੇ ਖਿਲਾਫ।
ਪਰ ਤੁਹਾਡੇ ਕੰਪੀਟੀਟਰ ਨੇ ਜੀ ਇਸ ਵਾਰ, ਕਹਿ ਮੰਨਿਆ ਜਾ ਰਿਹਾ ਕਿ ਉਹ ਤੁਹਾਨੂੰ ਕੰਪੀਟੀਸ਼ਨ ਵੱਡਾ ਦੇਣਗੇ ਜੀ ਇਹ ਪਾਰਟੀਆਂ।
ਬਹੁਤ ਅੱਛੀ ਗੱਲ ਹੈ ਜੀ, ਜਿੰਨੀ ਵੱਡੀ ਕੰਪੀਟੀਸ਼ਨ ਕੋਈ ਦਊਗਾ ਉਨਾ ਜ਼ਿਆਦਾ ਉਹਨੂੰ ਕੰਮ ਕਰਨਾ ਪਊਗਾ। ਕੰਮ ਕਰਕੇ ਵੋਟ ਮਿਲਦੀ ਹੈ, ਐਵੇਂ ਨਹੀਂ ਮਿਲਦੀ ਹੈ ਕਿ ਗੱਪਾਂ ਮਾਰ ਕੇ।
ਤੁਹਾਡਾ ਲੱਗਦਾ, ਤੁਸੀਂ ਕੀ ਮੰਨਦੇ ਹੋ ਜੀ, ਕਿਸੇ ਨਾਲ ਮੁਕਾਬਲਾ ਹੈਗਾ ਇਹਨਾਂ ਸਾਰੇ ਉਮੀਦਵਾਰ ਜਿਹੜੇ ਤੁਹਾਡੇ ਸਾਹਮਣੇ ਨੇ?
ਨਹੀਂ, ਮੈਂ ਇਹੋ ਜਿਹਾ ਸਵਾਲ, ਇਹ ਤੁਹਾਡਾ ਕੰਮ ਹੈ ਜਰਨਲਿਸਟ ਦਾ ਕਿ ਜਾ ਕੇ ਇੱਕ ਇੱਕ ਤੋਂ ਪਤਾ ਕਰੋ ਕਿ ਕਿਹੜਾ ਬੰਦਾ ਅੱਗੇ ਆ ਰਿਹਾ ਹੈ। ਜੇ ਤੁਸੀਂ ਆਪਣਾ ਕੰਮ ਨਹੀਂ ਕਰੋਗੇ, ਮੈਥੋਂ ਕਰਾਉਂਗੇ, ਉਹ ਫੇਅਰ ਨਹੀਂ ਹੈ।
ਪਰ ਇੱਕ ਕੈਂਡੀਡੇਟ ਆਪਣੇ ਸਾਹਮਣੇ ਰਾਈਟ ਕੰਪੀਟੀਟਰ ਕਿਹਨੂੰ ਮੰਨਦਾ, ਇਹ ਵੀ ਤਾਂ ਹੁੰਦਾ ਹੀ ਨਾ ਜੀ। ਤੁਸੀਂ ਕਈ ਵਾਰੀ ਸੋਚਦੇ ਹੋਵੋਗੇ ਕਿ ਇਹ ਰਾਈਟ ਕੰਪੀਟੀਟਰ ਹੈ।
ਮੈਂ ਆਪਣਾ ਕੰਮ ਕਰੀ ਜਾਂਦਾ ਜੀ, ਇਹ ਜਦੋਂ ਰਿਜ਼ਲਟ ਆਊਗਾ ਉਹ ਦੱਸ ਦੂਗਾ ਕਿਹੜਾ ਠੀਕ ਹੈ।
ਮਾਨ ਸਾਹਿਬ, ਉਮਰ ਦੇ ਇਸ ਪੜਾਅ ਤੇ ਤੁਸੀਂ ਪਾਰਟੀ ਦਾ ਵੀ ਕੰਮ ਦੇਖਦੇ ਹੋ, ਕਾਫੀ ਸਾਰੇ ਉਮੀਦਵਾਰ ਵੀ ਤੁਸੀਂ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ, ਪਾਰਲੀਮੈਂਟ ਵੀ ਜਾ ਰਹੇ ਹੋ, ਇਲੈਕਸ਼ਨ 'ਚ ਵੀ ਜਗ੍ਹਾ ਜਗ੍ਹਾ ਘੁੰਮਦੇ ਨਜ਼ਰ ਆਉਂਦੇ ਹੋ, ਤੁਹਾਡੀ ਸਿਹਤ ਦਾ ਕੀ ਰਾਜ਼ ਹੈ?
ਮੈਂ ਥੋੜ੍ਹਾ ਖਾਂਦਾ, ਚੰਗਾ ਖਾਂਦਾ ਅਤੇ ਲੋਕਾਂ ਨਾਲ ਪਿਆਰ ਕਰਦਾ, ਆਪਣੀ ਡਿਊਟੀ ਨਿਭਾਉਂਦਾ, ਆਪਣੇ ਫਰਜ਼ ਨਿਭਾਉਂਦਾ ਅਤੇ ਐਕਸਰਸਾਈਜ਼ ਕਰਦਾ ਹਾਂ, ਠੀਕ ਹੈ ਤੁਹਾਡੀ, ਇਹੋ ਜਿਹੀ ਮੇਰੀ ਬਾਹਾਂ ਵੀ ਇਹੋ ਜਿਹੀ ਹੈਗੀ ਹੈ, ਸੋ ਠੀਕ ਹੈ, ਚੱਲਦਾ ਕੰਮ।
ਸਿਹਤ ਜ਼ਰੂਰੀ ਹੈ ਜੀ। ਸਭ ਤੋਂ ਪਹਿਲਾਂ ਤਾਂ ਕਹਿੰਦੇ ਕਿ ਨੌਜਵਾਨ ਅ, ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਕਿ ਸਿਹਤ ਬਹੁਤ ਜ਼ਰੂਰੀ ਹੈ ਜੀ, ਐਕਟਿਵ ਰਹਿਣਾ, ਫਿੱਟ ਰਹਿਣਾ।
ਹਾਂ, ਉਹਨਾਂ ਨੂੰ ਡਰੱਗਸ ਦੇ ਉੱਤੇ ਨਹੀਂ ਕਦੇ ਵੀ ਆਉਣਾ ਚਾਹੀਦਾ।
ਤੁਸੀਂ
ਡਰੱਗਸ ਨਾਲ ਪੂਰੀ ਨਫ਼ਰਤ ਕਰਨੀ ਚਾਹੀਦੀ ਹੈ। ਔਰ ਜਿਹੜਾ ਕਾਲਾ ਧਨੌਲਾ ਮਾਰਤਾ ਇਹ ਝੂਠੇ ਮੁਕਾਬਲੇ ਦੇ ਵਿੱਚ, ਉਹ ਬਹੁਤ ਗਲਤ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈਗਾ।
ਪਰ ਮਾਨ ਸਾਹਿਬ, ਸਿਹਤ ਨੂੰ ਲੈ ਕੇ ਖਾਣ ਪੀਣ ਦਾ ਤੁਸੀਂ ਮੈਂ ਦੇਖਿਆ ਬੜਾ ਧਿਆਨ ਰੱਖਦੇ ਹੋ, ਹਰ ਵਾਰ ਮੈਂ ਤੁਹਾਨੂੰ ਦੇਖਦਾ ਤਾਂ ਤੁਸੀਂ ਬਲੈਕ ਕਾਫੀ ਜ਼ਰੂਰ ਪੀਂਦੇ ਹੋ, ਇਹਦਾ ਕੀ ਰਾਜ਼ ਹੈ?
ਇਹਦੇ 'ਚ ਥੋੜ੍ਹਾ ਜਿਹਾ ਨਸ਼ਾ ਹੁੰਦਾ ਜਿਹਦੇ ਖਿਲਾਫ ਮੈਂ ਗੱਲ ਕਰ ਰਿਹਾ। ਇਹਦੇ 'ਚ ਕੌਫੀ ਦੇ ਵਿੱਚ ਵੀ ਥੋੜ੍ਹਾ ਜਿਹਾ ਨਸ਼ਾ ਹੁੰਦਾ, ਜਿਹੜਾ ਇਹ ਜਿਹੜਾ ਆਂਦਰਾਂ ਹੁੰਦੀਆਂ ਉਹਨਾਂ ਨੂੰ ਤਿੱਖਾ ਕਰ ਦਿੰਦੀ ਹੈ।
ਹੂੰ ਪਰ ਮਾਰੂ ਨਹੀਂ ਹੈ ਨਾ ਜੀ, ਐਕਟਿਵ ਕਰਦੀ ਹੈ।
ਹਾਂ। ਹਾਂ, ਨਾੜਾਂ ਜਿੰਦਾ ਹੋ ਜਾਂਦੀਆਂ, ਸਾਰਾ ਕੁਛ ਹੈ, ਵਧੀਆ ਹੁੰਦੀ ਹੈ ਬਲੈਕ ਕੌਫੀ। ਅਤੇ ਅਮੈਰੀਕਨਸ ਅਤੇ ਕੈਨੇਡੀਅਨਸ ਇੱਕ ਸਾਲ ਦੇ ਵਿੱਚ ਇੰਨੀ ਕੌਫੀ ਪੀਂਦੇ ਹੈ ਕਿ ਨਾਇਗਰਾ ਫਾਲ, ਜਿਹੜਾ ਸਭ ਤੋਂ ਵੱਡਾ ਉਹਨਾਂ ਦਾ ਦਰਿਆ ਦਾ ਪਾਣੀ ਹੈ, ਉਹ ਇੱਕ ਘੰਟਾ ਚੱਲ ਸਕਦਾ।
ਹੂੰ ਧੰਨਵਾਦ ਜੀ।
ਹਾਂ।
ਤਾਂ ਅ, ਮਾਨ ਸਾਹਿਬ, ਅ, ਉਹਨਾਂ ਦੀ ਤੁਸੀਂ ਗੱਲਬਾਤ ਸੁਣ ਰਹੇ ਸੀਗੇ ਔਰ ਜਿੱਥੇ ਸਿਹਤ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਮੇਰੀ ਐਕਟਿਵ ਸਿਹਤ ਦਾ ਇਸ ਉਮਰ ਦੇ ਵਿੱਚ ਵੀ ਕੀ ਰਾਜ਼ ਹੈ, ਉੱਥੇ ਹੀ ਘੱਟ ਗਿਣਤੀਆਂ ਦੇ ਖਿਲਾਫ ਜੋ ਕੁਛ ਦੇਸ਼ ਦੇ ਵਿੱਚ ਜਿਸ ਤਰ੍ਹਾਂ ਦੀ ਸਿਆਸਤ ਹੈ ਉਹਦੇ ਬਾਰੇ ਵੀ ਗੱਲ ਕੀਤੀ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ Nirpakh Post ਦੇ ਲਈ। ਧੰਨਵਾਦ।